ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤ੍ਰਿਗੰਤ ਮਾਤ ਪਿਤਾ ਸਨੇਹੰ ਧ੍ਰਿਗ ਸਨੇਹੰ ਭਰਾਤ ਬਾਂਧਵਹਿ। ਧ੍ਰਿਗ ਸਨੇਹੰ ਬਨਤਾ ਬਿਲਾਸ ਸੁਤਹਿ।
ਸਨੇਹੰ ਜਿਹੜਾ ਹੇਠਾਂ ਨੰਨਾ ਹੈ, ਲਾਂ ਜਿਹੜੀ ਹੈ ਸੱਸੇ ਦੀ, ਉਹ ਨੰਨੇ ਨੂੰ ਲੱਗੇਗੀ। ਧ੍ਰਿਗ ਸਨੇਹੰ ਬਨਿਤਾ ਬਿਲਾਸ ਸੁਤਹਿ।
ਧ੍ਰਿਗ ਸਨੇਹੰ ਗਿਰਹਾਰਥ ਕਹਿ।
ਇਹ ਗਿਰਹਾਰਥ ਰਾਰਾ ਪੂਰਾ ਨਹੀਂ ਬੋਲਣਾ, ਇਹ ਪਾਠ ਧਿਆਨ ਨਾਲ ਉਚਾਰਤ ਉਚਾਰਨ ਕਰਨਾ। ਗ੍ਰਿਹਾਰਥ ਕਹਿ ਯਾਨੀ ਸੰਬੰਧਕ ਪਾਠ ਹੈ। ਗ੍ਰਿਹਾਰਥ ਕਹਿ ਧ੍ਰਿਗ ਸਨੇਹੰ, ਇੱਥੇ ਵਿਸਰਾਮ, ਗ੍ਰਿਹਾਰਥ ਕਹਿ।
ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਹਿ।
ਸਾਧ ਸੰਗ ਸਨੇਹ ਸਤਿਅੰ, ਇੱਥੇ ਵਿਸਰਾਮ ਹੈ। ਸੁਖਿਅੰ ਬਸੰਤ ਨਾਨਕਹਿ। ਮਿਥਿਅੰਤ ਦੇਹੰ ਖੀਣੰਤ ਬਲਨੰ, ਇਹ ਮਿਥ ਅੰਤ ਨਹੀਂ ਬੋਲਣਾ। ਇਸੇ ਤਰ੍ਹਾਂ ਮਿਥਿਅੰਤ ਦੇਹੰ ਖੀਣੰਤ ਬਲਨੰ। ਵਰਧੰਤ ਜਰੂਆ ਇਤਿਅੰਤ ਮਾਇਆ ਅਤਿਅੰਤ ਆਸਾ ਆਥਿਤਯ ਭਵਨੰ। ਗਨੰਤ ਸੁਆਸਾ ਭੈਆਨ ਧਰਮੰ। ਇਹ ਵੀ ਪਾਠ ਗਨੰਤ ਸੁਆਸਾ, ਸੱਸੇ ਦੇ ਹੇਠਾਂ ਜੋ ਵਾਵਾ ਹੈ ਉਸ ਦਾ ਉਚਾਰਨ ਸੱਸੇ ਔਂਕੜ ਐੜੇ ਕੰਨਾ ਸੱਸੇ ਕੰਨਾ, ਇਸ ਤਰ੍ਹਾਂ ਸੁਆਸਾ ਕਰਨਾ ਹੈ। ਭਿਆਨ ਨਹੀਂ ਬੋਲ ਦੇਣਾ, ਪੱਬਾ ਈੜੀ ਸਿਆਰੀ ਐੜੇ ਕੰਨਾ ਨੰਨਾ ਭਿਆਨ, ਇਹ ਹੈ ਭੈਆਨ, ਪੱਬੇ ਦੇ ਦਲਾਵਾਂ ਲਾ ਕੇ ਯਾਨ ਦਾ ਉਚਾਰਨ ਇਆਨ, ਭੈਆਨ। ਗਨੰਤ ਸੁਆਸਾ ਭੈਆਨ ਧਰਮੰ। ਪਤੰਤ ਮੋਹ ਕੂਪ ਦੁਰਲਭ्य ਦੇਹੰ ਤਤ ਆਸਰਿਯੰ ਨਾਨਕ। ਪਤੰਤ ਪਦ ਤੇ ਯਮਕ ਲਾ ਦੇਣੀ ਹੈ। ਪਤੰਤ ਪੈ ਰਿਹਾ ਹੈ, ਮੋਹ ਕੂਪ ਦੁਰਲਭ्य ਦੇਹੰ, ਇੱਥੇ ਵਿਸਰਾਮ ਹੈ। ਤਤ ਆਸਰਿਯੰ ਨਾਨਕ, ਇਹਨੂੰ ਦੁਰਲਭ्य ਇਸ ਤਰ੍ਹਾਂ ਉਚਾਰਨ ਕਰਨਾ। ਗੋਬਿੰਦ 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 ਗੋਪਾਲ ਕਿਰਪਾ, ਇਹ ਤੀਸਰੇ ਗੋਬਿੰਦ ਪਦ ਤੇ ਵਿਸਰਾਮ ਲਾਉਣਾ ਹੈ। ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣੈ ਨਵੰਤ ਦੁਆਰੰ ਭੀਤ ਰਹਿਤੰ ਬਾਇ ਰੂਪੰ ਅਸਤੰਭਨੈ। ਨਵੰਤ ਦੁਆਰੰ ਭੀਤ ਰਹਿਤੰ, ਇੱਥੇ ਵਿਸਰਾਮ। ਬਾਇ ਰੂਪੰ ਅਸਤੰਭਨੈ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਨੰਤ ਅਸਥਿਰੰ ਦੁਰਲਭ ਦੇਹ ਉਦਰੰਤ ਸਾਧ ਸਰਣ ਨਾਨਕ ਹਰ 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 ਹਰੇ ਜਪੰਤ।
ਸੁਭੰਤ ਤੁਯੰ ਅਚੁੱਤ ਗੁਣਗਿਅੰ।
ਇਹ ਸੁਭੰਤ ਉਚਾਰਨ ਕਰਨਾ ਹੈ, ਵਿਚਾਲੜਾ ਮੇਲ ਕਰਕੇ ਸੁਭੰਤ ਤੁਯੰ, ਇਸ ਦਾ ਉਚਾਰਨ ਤੋਯੰ ਨਹੀਂ ਕਰਨਾ, ਹੂੜਾ ਲਾ ਕੇ ਤੱਤੇ ਔਂਕੜ ਈੜੀ ਸਿਹਾਰੀ ਐੜੇ ਉੱਤੇ ਟਿੱਪੀ। ਸੁਭੰਤ ਤੋਯੰ ਅਚੁੱਤ ਗੁਣਗਿਅੰ, ਇਹ ਪੋਥੀਆਂ 'ਚ ਨਾਣੇ ਨਾਲ ਪਾਠ ਛਪਿਆ ਹੋਇਆ ਹੈ, ਪਰੰਤੂ ਪ੍ਰਾਤਨ ਸਰੂਪਾਂ 'ਚ ਨੰਨੇ ਨਾਲ ਪਾਠ ਹੈ। ਗੁਣਗਿਅੰ, ਸੁਭੰਤ ਤੋਯੰ ਅਚੁੱਤ ਗੁਣਗਿਅੰ।
ਸੁਭੰਤ ਤੁਯੰ ਅਚੁੱਤ ਗੁਣਗਿਅੰ ਪੂਰਣੰ ਪੂਰਣੰ ਬਹੁਲੋ ਕਿਰਪਾਲਾ।
ਹਾਂ, ਬਹਲੋ ਆਹੀ ਔਂਕੜ ਲਾ ਕੇ ਪੂਰਨੰ ਬਹਲੋ ਕਿਰਪਾਲਾ।
ਗੰਭੀਰੰ ਊਚੈ ਸਰਬੱਗ ਅਪਾਰਾ।
ਗੰਭੀਰੰਗ ਉੱਚੈ, ਇੱਥੇ ਵਿਸਰਾਮ। ਸਰਬੱਗ ਕਸ ਕੇ ਬੋਲਣਾ, ਸਰਬਗ ਨਹੀਂ ਕਹਿਣਾ ਹੈ। ਸਰਬੱਗ ਅਪਾਰਾ।
ਪ੍ਰਿਤਿਆ ਪ੍ਰੇਯੰ ਵਿਸਰਾਮ ਚਰਣੰ।
ਪ੍ਰਿਤਿਆ ਪ੍ਰਿਯੰ, ਇੱਥੇ ਵਿਸਰਾਮ। ਵਿਸਰਾਮ ਚਰਣੰ।
ਅਨਾਥ ਨਾਥੇ ਨਾਨਕ ਸਰਣੰ ਮ੍ਰਿਗੀ ਪੇਖੰਤ ਬਦਕ ਪ੍ਰਹਰੇਣ ਲਖ ਆਵਦਹਿ।
ਮ੍ਰਿਗੀ ਪੇਖੰਤ ਬੱਧਿਕ, ਬੱਧਿਕ ਕਸ ਕੇ ਬੋਲਣਾ ਹੈ, ਇੱਥੇ ਵਿਸਰਾਮ ਹੈ। ਪ੍ਰਹਾਰੇਣ ਇਸ ਤਰ੍ਹਾਂ ਬੋਲਣਾ ਹੈ। ਪ੍ਰਹਾਰੇਣ ਲਾਖ ਆਵਦਹ, ਲਾਖ ਪੋਲਾ ਬੋਲਣਾ ਹੈ। ਪ੍ਰਹਾਰੇਣ ਲਾਖ ਆਵਦਹ, ਇਕੱਠਾ ਹੀ ਹੈ ਜੀ ਪਾਠ। ਪ੍ਰਹਾਰੇਣ ਪ੍ਰਹਾਰ ਕਰਨਾ।
ਅਹੁ ਜਾਚਰ ਖੇਣ ਗੋਪਾਲਹਿ।
ਇਹ ਅਹੋ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਅਹੋ ਜਸਯ ਨਹੀਂ ਕਹਿਣਾ, ਅਹੋ ਜਸਯ ਰਖੇਨ ਗੋਪਾਲਹਿ।
ਨਾਨਕ ਰੋਮ ਨਾ ਛੇਦਿਅਤੇ।
ਅਹੋ ਜਸਯ ਰਖੇਣ ਗੋਪਾਲਹਿ ਨਾਨਕ ਰੋਮ ਨਾ ਛੇਦਿਅਤੇ।
ਬਹੁ ਜਤਨ ਕਰਤਾ ਬਲਵੰਤ ਕਾਰੀ।
ਇਹ ਬਲਵੰਤ ਇਕੱਠਾ ਨਹੀਂ ਕਹਿ ਦੇਣਾ, ਵਿੱਚ ਡੈਸ਼ ਦੇ ਕੇ ਬਲਵੰਤਕਾਰੀ ਇਸ ਤਰ੍ਹਾਂ।
ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸਹਿ। ਬਿਖਮ ਥਾਨ ਬਸੰਤ ਊਚਹਿ ਨਹਿ ਸਿਮਰੰਤ ਮਰਣੰ ਕਦਾਚਹਿ।
ਹਾਂ, ਕਦਾਂਚਹਿ।
ਹੋਵੰਤ ਆਗਿਆ ਭਗਵਾਨ ਪੁਰਖਹਿ।
ਇੱਥੇ ਵਿਸਰਾਮ ਹੈ। ਹੋਵੰਤ ਆਗਿਆ ਭਗਵਾਨ ਪੁਰਖ ਹੈ।
ਨਾਨਕ ਕੀਟੀ ਸਾਸ ਅਕਰਖ ਤੇ।
ਇਸ ਨੂੰ ਅਕਰਖਤੇ ਨਹੀਂ ਕਹਿਣਾ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਐੜੇ ਤੋਂ ਡੈਸ਼ ਦੇ ਕੇ ਅ ਕਰ ਕਰਖਤੇ, ਅਕਰਖਤੇ, ਇਸ ਤਰ੍ਹਾਂ। ਨਾਨਕ ਇੱਥੇ ਯਮਕ ਲਾ ਦੇਣੀ ਹੈ, ਨਾਨਕ ਕੀਟੀ ਨਹੀਂ ਕਹਿ ਦੇਣਾ। ਨਾਨਕ ਕੀਟੀ ਸਾਸ ਅਕਰਖਤੇ।
ਸ਼ਬਦ ਸ਼ਬਦੰ ਰਤੰ ਹਿਤੰ ਮਇਆ ਕੀਰਤੰ ਕਲੀ ਕਰਮ ਕ੍ਰਿਤਵਾ।
ਕ੍ਰਿਤਵਾ, ਇਸ ਨੂੰ ਥੋੜਾ ਜਿਹਾ ਪੋਲਾ ਹੀ ਬੋਲਣਾ ਹੈ। ਕੀਰਤਨ ਕਲੀ ਕਰਮ ਕ੍ਰਿਤਵਾ।
ਮਿਟੰਤ ਤਤਰਾਗਤ ਭਰਮ ਮੋਹੰ।
ਮਿਟੰਤ ਤਤਰਾਗਤ, ਇਹ ਇਕੱਠਾ ਹੀ ਪਾਠ ਹੈ, ਕਸ ਕੇ ਨਹੀਂ ਬੋਲਣਾ, ਪੋਲਾ ਹੀ ਉਚਾਰਨ ਕਰਨਾ ਹੈ। ਮਿਟੰਤ ਤਤਰਾਗਤ, ਇੱਥੇ ਵਿਸਰਾਮ। ਭਰਮ ਮੋਹੰ।
ਭਗਵਾਨ ਰਮਣੰ ਸਰਬੱਤਰ ਥਾਨਿਅੰ ਦ੍ਰਿਸ਼ਟ ਤੋਯੰ ਅਮੋਘ ਦਰਸਨੰ।
ਇਹ ਤੋਯੰਗ ਨਹੀਂ ਕਹਿਣਾ ਹੈ, ਹੋੜਾ ਨਹੀਂ ਹੈ, ਔਂਕੜ ਤੋਯੰਗ। ਛੇਤੀ ਬੋਲਾਂਗੇ ਤਾਂ ਇਹ ਸ਼ੁੱਧ ਉਚਾਰਨ ਹੋਏਗਾ। ਤੱਤੇ ਔਂਕੜ, ਈੜੀ ਸਿਆਰੀ, ਐੜੇ ਉੱਤੇ ਟਿੱਪੀ, ਤੋਯੰਗ।
ਦ੍ਰਿਸ਼ਟ ਤੋਯੰ ਅਮੋਘ ਦਰਸਨੰ ਬਸੰਤ ਸਾਧ ਰਸਨਾ।
ਹਾਂਜੀ, ਦਰਸ਼ਨੰ ਤੇ ਵਿਸਰਾਮ ਹੈ। ਬਸੰਤ ਸਾਧ ਰਸਨਾ।
ਦ੍ਰਿਸ਼ਟ ਤੋਯੰ ਅਮੋਘ ਦਰਸਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਅੰ ਜਾਪ ਜਪਨਾ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਹਰ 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 ਹਰੇ, ਇੱਥੇ ਵਿਸਰਾਮ ਹੈ। ਨਾਨਕ ਪ੍ਰੇਮ ਜਾਪ ਜਪਨਾ।
ਘਟੰਤ ਰੂਪੰ ਘਟੰਤ ਦੀਪੰ।
ਇਕੱਠਾ ਹੀ ਪਦ ਬੋਲਣਾ, ਘ ਵੱਖਰਾ ਨਹੀਂ ਕਰ ਦੇਣਾ, ਔਰ ਧਿਆਨ ਰੱਖਣਾ ਕਿਤੇ ਘਟਾਂਤ ਨਾ ਬੋਲਿਆ ਜਾਵੇ, ਢੱਡਾ ਨਾ ਲੱਗ ਜੇ, ਵਿੱਚ ਟੈਂਕਾ ਹੈ, ਸ਼ੁੱਧ ਬੋਲਣਾ। ਘਟੰਤ ਘਟੰਤ, ਇਸ ਤਰ੍ਹਾਂ ਟੰਤ ਦੀ ਆਵਾਜ਼ ਆਉਣੀ ਚਾਹੀਦੀ ਹੈ। ਘਟੰਤ ਰੂਪੰ ਘਟੰਤ ਦੀਪੰ।
ਘਟੰਤ ਰਵ ਸਸੀਅਰ ਨਖੇਤਰ ਗਗਨੰ।
ਇਹ ਨਿਖੇਤਰ ਨੰਨੇ ਨੂੰ ਨਹੀਂ ਸਿਆਰੀ ਲਾਉਣੀ, ਖੱਖੇ ਨੂੰ ਸਿਆਰੀ ਦਾ ਇਸ਼ਾਰਾ ਦੇ ਕੇ ਬੋਲਣਾ। ਨਖੇਤਰ ਗਗਨੰ। ਘਟੰ ਘਟੰਤ ਰੂਪੰ ਘਟੰਤ ਦੀਪੰ ਘਟੰਤ ਰਵ ਸਸੀਅਰ ਨਖੇਤਰ ਗਗਨੰ।
ਘਟੰਤ ਵਸੁਦਾ ਗੇਰ ਤਰ ਸੇ ਖੰਡੰ।
ਸਿਖੰਡੰਗ ਪਾਠ ਜਿਹੜਾ ਇਕੱਠਾ ਲਿਖਿਆ ਹੋਇਆ ਪੋਥੀਆਂ 'ਚ ਪਦਛੇਦ ਵਿੱਚ, ਪਰ ਸੰਪਰਦਾ 'ਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਘਟੰਤ ਬਸੁਦਾ, ਇੱਥੇ ਵਿਸਰਾਮ। ਗੇਰ ਤਾਰ ਸੇ ਖੰਡੰ, ਸੇ ਖੰਡੰ।
ਘਟੰਤ ਲਲਨਾ ਸੁਤ ਭਰਾਤ ਹੀਤੰ। ਘਟੰਤ ਕਨਕ ਮਾਨਕ ਮਾਇਆ ਸਵੈ ਰੂਪੰ।
ਮਾਨਕ ਨਹੀਂ ਕਹਿਣਾ, ਮਾਨਿਕ, ਨੰਨੇ ਨੂੰ ਸਿਹਾਰੀ ਲੱਗੀ ਹੈ। ਘਟੰਤ ਕਨਿਕ ਮਾਨਿਕ, ਇੱਥੇ ਵਿਸਰਾਮ। ਮਾਇਆ ਸਵਰੂਪੰ।
ਨਹਿ ਘਟੰਤ ਕੇਵਲ ਗੋਪਾਲ ਅਚੁੱਤ।
ਅਸਥਿਰੰ ਨਾਨਕ ਸਾਧ ਜਨ।
ਅਸਥਿਰੰ ਇੱਥੇ ਵਿਸਰਾਮ। ਨਾਨਕ ਸਾਧ ਜਨ।
ਨਹਿ ਬਿਲੰਬ ਧਰਮੰ ਬਿਲੰਬ ਪਾਪੰ।
ਬਿਲੰਬ, ਇਹ ਬੱਬੇ ਹੀ ਦੋਵੇਂ ਬੋਲਨੇ ਹਨ, ਕਈ ਵਾਰ ਬਿਲੰਬ ਭੱਬਾ ਬੋਲ ਜਾਂਦੇ ਹਨ। ਤੇ ਨਹਿ ਬਿਲੰਬ ਧਰਮੰ ਬਿਲੰਬ ਪਾਪੰ।
ਦ੍ਰਿੜੰਤ ਨਾਮੰ ਤਜੰਤ ਲੋਭੰ ਸਰਣ ਸੰਤੰ ਕਿਲਬਿਖ ਨਾਸੰ।
ਦ੍ਰਿੜੰਤ ਨਾਮੰ ਇੱਥੇ ਵਿਸਰਾਮ। ਤਜੰਤ ਲੋਭੰ ਸਰਣ ਸੰਤੰ ਕਿਲਬਿਖ ਨਾਸੰ। ਇਹ ਪਿੱਛੇ ਜਿਹੜਾ ਪਾਠ ਆਇਆ ਨਾ ਸਵਰੂਪੰ, ਇਹਦਾ ਉਚਾਰਨ ਸਵਰੂਪੰ ਕਰਨਾ ਹੈ। ਹੇਠਾਂ ਵਾਵਾ ਹੈ, ਸੱਸੇ ਔਂਕੜ ਐੜਾ ਰਾਰੇ ਦਲੈਂਕੜ ਪੱਪੇ ਟਿੱਪੀ, ਸਵਰੂਪੰ। ਕਈ ਸਵੈਰੂਪੰ ਵੀ ਬੋਲ ਜਾਂਦੇ ਹਨ, ਪਰ ਸਵਰੂਪੰ ਠੀਕ ਹੈ।
ਪ੍ਰਾਪਤੰ ਧਰਮ ਲਿਖਿਅਣ।
ਲਿਖਣ ਨਹੀਂ, ਲਖਿਅਣ। ਪ੍ਰਾਪਤੰ ਤੇ ਵਿਸਰਾਮ ਲਾ ਦੋ। ਪ੍ਰਾਪਤੰ ਧਰਮ ਲਖਿਅਣ।
ਪ੍ਰਾਪਤੰ ਧਰਮ ਲਖਿਅਣ ਨਾਨਕ ਜਿਹ ਸੁ ਪ੍ਰਸੰਨ ਮਾਧਵਹਿ।
ਇਹ ਸੋ ਵੱਖਰਾ ਪਾਠ ਕਰਨਾ ਹੈ, ਪ੍ਰਸੰਨ ਵੱਖਰਾ ਕਰਨਾ ਹੈ, ਲਿਖਿਆ ਇਕੱਠਾ ਹੈ। ਨਾਨਕ ਜੇ ਇੱਥੇ ਵਿਸਰਾਮ ਲਾ ਦੇਣਾ, ਜੇ ਸੋ ਪ੍ਰਸੰਨ ਮਾਧਵ ਹੈ। ਮਿਰਤ ਮੋਹੰ ਅਲਪ ਬੁੱਧਿਅੰ ਰਚੰਤ ਬਨਿਤਾ ਬਿਨੋਦ ਸਾਹੰ ਜੌਵਨ ਬਹਿਕ੍ਰਮ ਕਨਿਕ ਕੁੰਡਲੈ ਹੈ। ਇਹ ਬਹਿਕਰਮ ਨਹੀਂ ਕਹਿਣਾ, ਇਸ ਨੂੰ ਬਹਿ ਅਤੇ ਕ੍ਰਮ ਬੋਲ ਜਾਂਦੇ, ਬਹਿਕਰਮ ਕਹਿ ਜਾਂਦੇ ਹਨ, ਪਰ ਬੱਬੇ ਤੋਂ ਡੈਸ਼ ਦੇ ਕੇ ਬੋਲਣਾ ਹੈ ਅਤੇ ਕੱਸ ਕੇ ਉਚਾਰਨ ਕਰਨਾ ਹੈ। ਬ ਹਿਕਰਮ ਇਸ ਤਰ੍ਹਾਂ ਬੋਲਣਾ ਹੈ, ਪਾਠ ਇਕੱਠਾ ਬੋਲਣਾ ਹੈ। ਜੌਬਨ ਬਹਿਕਰਮ ਕਨਿਕ ਕੁੰਡਲੈ। ਬਚਿੱਤਰ ਮੰਦਿਰ ਸੋਵੰਤ ਬਸਤਰਾ ਇਤਿਅੰਤ ਮਾਇਆ ਵਿਆਪਿਤੰ। ਇਤਿਅੰਤ ਇਥੇ ਯਮਕ ਲਾ ਦੇਣੀ ਹੈ, ਮਾਇਆ ਵਿਆਪਿਤੰ। ਹੇ ਅਚੁੱਤ ਸਰਣ ਸੰਤ ਨਾਨਕ ਭੂ ਭਗਵਾਨ ਏ ਨਮਹਿ। ਹੇ ਅਚੁੱਤ ਸਰਣ ਸੰਤ ਨਾਨਕ, ਇਥੇ ਵਿਸਰਾਮ। ਭਗਵਾਨੇ ਪਾਠ ਪਦਛੇਦ ਪੋਥੀਆਂ ਤੇ ਇਕੱਠਾ ਲਿਖਿਆ ਹੈ, ਪਰ ਇਹ ਸੰਪਰਦਾ 'ਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਇਹਦਾ ਅਰਥ ਹੁੰਦਾ ਤਾਈ। ਭੋ ਭਗਵਾਨ ਏ, ਇੱਥੇ ਠਮਕ ਲਾ ਦੇਣੀ ਹੈ, ਨਮਹਿ। ਜਨਮੰ ਤਾ ਮਰਣੰ ਹਰਖੰ ਤਾ ਸੋਗੰ ਭੋਗੰ ਤਾ ਰੋਗੰ ਜਨਮੰ ਤਾ ਮਰਣੰ, ਇਥੇ ਠਮਕ। ਹਰਖੰ ਤਾ ਸੋਗੰ, ਇਥੇ ਵਿਸਰਾਮ ਹੈ। ਭੋਗੰ ਤਾ ਰੋਗੰ ਊਚੰ ਤਾ ਨੀਚੰ ਨਾਨਾ ਸੁ ਮੂਚੰ। ਸਮੂਚੰ ਕਿਤੇ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਹੀ ਬੋਲਣਾ ਹੈ। ਊਚੰ ਤਾ ਨੀਚੰ ਨਾਨਾ ਸੁ ਮੂਚੰ। ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ। ਪ੍ਰਵਿਰਤ ਮਾਰਗੰ ਵਰਤੰਤ ਬਿਨਾਸ਼ਨੰ। ਗੋਬਿੰਦ ਭਜਨ ਸਾਧ ਸੰਗੇਣ ਅਸਿਰੰ। ਇਹ ਵਿਸਰਾਮ ਗੋਬਿੰਦ ਭਜਨ ਇੱਥੇ ਠਮਕ ਹੈ। ਸਾਧ ਸੰਗੇਣ ਕਸ ਕੇ ਬੋਲਣਾ ਹੈ। ਸਾਧ ਸੰਗੇਣ ਅਸਥਿਰੰ। ਨਾਨਕ ਭਗਵੰਤ ਭਜਨਾਸਨੰ। ਨਾਨਕ ਪਦ ਤੇ ਯਮਕ ਲਾ ਕੇ ਬੋਲਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।